ਵਿਸਾਖੀ ਦਾ ਤਿਉਹਾਰ ਜੋ ਕਿ ਦੇਸ਼ ਹੀ ਨਹੀਂ ਦੁਨੀਆ ਭਰ ਦੇ ਵਿੱਚ ਵੀ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਜਲੰਧਰ ਦੇ sukhmehal, ਜਿੱਥੇ Vaisakhi Mela ਇੱਕ ਇਵੈਂਟ ਕਰਵਾਇਆ ਗਿਆ, ਜਿੱਥੇ ਅ, ਹਰ ਇੱਕ ਏਜ ਗਰੁੱਪ ਦੀ ਲ- ਬੱਚੇ, ਚਾਹੇ ਉਹ ਅ, ਬਜ਼ੁਰਗ ਹੋਣ, ਉਹ ਇੱਥੇ ਪਹੁੰਚੇ ਹੋਏ ਨੇ ਔਰ ਪਰਫਾਰਮੈਂਸ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਗਈ ਹੈ। ਅ, ਖਾਸ ਤੌਰ ਤੇ ਅ, ਦੇਖਿਆ ਗਿਆ ਹੈ ਕਿ ਪੂਰਾ ਪੰਜਾਬੀ ਸੱਭਿਆਚਾਰ ਜਿਹੜਾ ਹੈ ਉਹ ਇੱਥੇ ਪ੍ਰੈਜ਼ੈਂਟ ਕੀਤਾ ਗਿਆ ਹੈ। ਫਿਲਹਾਲ ਇਸ ਇਵੈਂਟ ਦੀ ਇੱਕ ਵਾਰੀ ਤੁਹਾਨੂੰ ਝਲਕ ਅਸੀਂ ਵੀ ਦਿਖਾਉਂਦੇ ਚੱਲਦੇ ਹਾਂ ਔਰ ਤੁਸੀਂ ਵੀ ਪੂਰਾ ਇੰਜੋਏ ਕਰੋ ਇਹ ਪੂਰਾ ਇਵੈਂਟ Vaisakhi Mela। ਸਭ ਤੋਂ ਪਹਿਲਾਂ ਵਾਟਸ your name?
Guneet Bedi.
Tamanna Bagga.
ਕਿਸ ਤਰ੍ਹਾਂ ਦਾ ਅ, ਲੱਗਦਾ ਹੈ ਜਦੋਂ ਇੱਦਾਂ ਦੇ ਮੇਲੇ ਲੱਗਦੇ ਨੇ ਔਰ ਇੱਦਾਂ ਦੇ ਫੰਕਸ਼ਨ ਹੁੰਦੇ ਨੇ ਔਰ ਅ, ਕਿਸ ਤਰ੍ਹਾਂ ਦਾ ਅ, ਜਿਹੜਾ ਹੈ ਅ, ਅੱਛਾ ਲੱਗਦਾ ਹੈ ਜਾਂ ਲੜਕੀਆਂ ਨੂੰ ਕਿਸ ਤਰ੍ਹਾਂ ਪ੍ਰਮੋਟ ਕਰ ਸਕਦੇ ਹੋ?
ਲੜਕੀਆਂ ਨੂੰ ਬਹੁਤ ਜ਼ਿਆਦਾ ਪ੍ਰਮੋਸ਼ਨ ਮਿਲਦੀ ਹੈ ਇਹਦੇ ਨਾਲ, ਬਹੁਤ ਜ਼ਿਆਦਾ ਵੂਮਨ ਇੰਪਾਵਰਮੈਂਟ ਹੁੰਦੀ ਹੈ ਮੇਨਲੀ। ਐਂਡ ਜਦ ਵਿਸਾਖੀ ਦਾ ਇਵੈਂਟਸ ਹੁੰਦੇ ਆ, ਵਿਸਾਖੀ, ਤੀਜ, ਕਰਵਾ ਚੌਥ, it's that ਕਿ ਸਾਰੇ ਕਲਚਰਸ ਨੂੰ ਰਿਪਰੈਜ਼ੈਂਟ ਕੀਤਾ ਜਾਂਦਾ, because ਅੱਜ ਕੱਲ੍ਹ ਦੀ ਜੋ ਜਨਰੇਸ਼ਨ ਹੈ, I am from Haryana, ਮੈਨੂੰ ਇੰਨਾ ਨਹੀਂ ਪਤਾ ਸੀ ਵਿਸਾਖੀ ਦੇ ਬਾਰੇ, ਤੀਜ ਦੇ ਬਾਰੇ, but I married at Punjab, ਤਾਂ ਪੰਜਾਬ 'ਚ ਮੈਨੂੰ ਆ ਕੇ ਬਹੁਤ ਅੱਛਾ ਲੱਗਦਾ, ਬ- ਬਹੁਤ ਜ਼ਿਆਦਾ ਆਪਣੇ ਕਲਚਰ ਦੇ ਬਾਰੇ ਨੌਲੇਜ ਮਿਲਦੀ ਹੈ। And these type of events ਜਦ ਹੁੰਦੇ ਆ, ਤੁਸੀਂ ਦੇਖੀ ਹੋਗੀ ਇੱਕ ramp walk, they represented the full Punjab culture, ਹੈ ਨਾ? ਪੂਰੀ ਉਹ उन्होंने ਫੁਲਕਾਰੀ ਕਰੀ and all, they represented all. ਤੋ it's that ਕਿ ਆਪਣੇ ਕਲਚਰ ਦੇ ਬਾਰੇ ਨੌਲੇਜ ਮਿਲਦੀ ਹੈ ਐਂਡ ਵੂਮਨ ਇੰਪਾਵਰਮੈਂਟ ਬਹੁਤ ਜ਼ਿਆਦਾ ਹੁੰਦੀ ਹੈ, because ਇੱਥੇ ਕਿੰਨੇ ਜ਼ਿਆਦਾ ਵੂਮਨ ਇੰਪਾਵਰਮੈਂਟਸ ਹੋ ਜਾਂਦੀ ਹੈ, because ਲੋਕ ਆਉਂਦੇ ਹੈ, ਸਪਾਂਸਰ ਕਰਦੇ ਹੈ and then they get to know each other and automatically the circle increases. So events ਤਾਂ ਹੁੰਦੇ ਹੀ ਰਹਿਣੇ ਚਾਹੀਦੇ। ਮੈਂ ਤਾਂ ਹਮੇਸ਼ਾ ਰਸ਼ਮੀ ਦੀ ਨੂੰ ਕਹਿੰਦੀ ਹਾਂ ਕਿ ਬਾਰ-ਬਾਰ ਜਲਦੀ ਜਲਦੀ ਇਵੈਂਟਸ ਕਰੋ ਤਾਂ ਕਿ ਸਭ ਨੂੰ ਇੱਕ ਵਾਰੀ ਘਰੋਂ ਬਾਹਰ ਨਿਕਲਣ ਦਾ ਵੀ ਮੌਕਾ ਮਿਲੇ। It's not that ਕਿ housewives are just for the house, no, ਉਹਨਾਂ ਨੂੰ ਵੀ ਤਿਆਰ ਹੋ ਕੇ ਬਾਹਰ ਆਉਣਾ ਚਾਹੀਦਾ ਹੈ, ਆਪਣੇ ਕਲਚਰ ਨੂੰ ਰਿਪਰੈਜ਼ੈਂਟ ਕਰਨਾ ਚਾਹੀਦਾ ਹੈ ਐਂਡ ਇੰਜੋਏ ਕਰਨਾ ਚਾਹੀਦਾ, ਆਪਣੇ ਲਈ ਟਾਈਮ ਨਿਕਾਲਣਾ ਚਾਹੀਦਾ ਹੈ।
ਇੱਕ ਚੀਜ਼ ਬੜੀ ਅੱਛੀ ਜੇ ਦੇਖੀ ਕਿ ਮੈਮ, ਕੁਐਸਚਨ ਤੁਹਾਡੇ ਤੋਂ ਆਵਾਂਗੇ, ਕਿਉਂਕਿ ਹਰ ਏਜ ਗਰੁੱਪ ਜਿਹੜਾ ਸੀ ਇੱਥੇ ਦੇਖਣ ਨੂੰ ਮਿਲਿਆ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਿਹੜੇ ਨੇ ਉਹਨਾਂ ਨੇ ਇੱਥੇ ਪਰਫਾਰਮ ਕੀਤਾ ਹੈ। ਅ, ਕੀ ਲੱਗਦਾ ਕਿ ਇਹੋ ਜਿਹੀ ਚੀਜ਼ਾਂ ਜਿਹੜੀਆਂ ਨੇ ਅ, ਹਰ ਇੱਕ ਲੇਡੀ ਨੂੰ, ਹਰ ਇੱਕ ਬੱਚੇ ਨੂੰ ਜਿਹੜੀ ਹੈ ਇਹ ਪਲੇਟਫਾਰਮ ਜਿਹੜਾ ਜ਼ਰੂਰ ਮਿਲਣਾ ਚਾਹੀਦਾ?
ਡੈਫੀਨੇਟਲੀ, ਇਸ ਤਰ੍ਹਾਂ ਦਾ ਪਲੇਟਫਾਰਮ ਹਰ ਇੱਕ ਲਈ ਕੌਨਫੀਡੈਂਸ ਲੈਵਲ ਨੂੰ ਬੂਸਟ ਕਰਨ ਦਾ ਇੱਕ ਬੈਟਰ ਵੇ ਹੈ, because mostly ਸਭ ਦੀ ਮੈਂਟੈਲਿਟੀ ਇਹ ਰਹਿੰਦੀ ਹੈ ਕਿ ਅਗਰ ਇੱਕ ਏਜ ਗਰੁੱਪ ਤੋਂ ਬਾਅਦ we are just stuck to the home, but this is not possible nowadays ਕਿ ਅੱਜ ਦੇ ਟਾਈਮ ਦੇ ਵਿੱਚ ਹਰ ਪਰਸਨ ਨੂੰ ਪੂਰੀ ਇੰਡੀਪੈਂਡੈਂਸ ਹੈ ਆਪਣੀ ਲਾਈਫ ਨੂੰ ਇੰਡੀਪੈਂਡੈਂਟਲੀ ਸਪੈਂਡ ਕਰਨ ਦੇ ਲਈ, and these kind of events, they provide a single platform to every age group ਕਿ ਉਹ ਆਪਣੀ ਪਰਫਾਰਮੈਂਸ ਰਿਪਰੈਜ਼ੈਂਟ ਕਰ ਸਕਣ, ਆਪਣੇ ਕਲਚਰ ਨੂੰ ਜਾਣ ਸਕਣ, ਪਲੱਸ ਆਪਣੇ ਆਪ ਨੂੰ ਬੂਸਟ ਕਰ ਸਕਣ, ਤਾਂ ਕਿ ਅੱਜ ਦੇ ਟਾਈਮ 'ਤੇ ਜੋ ਕੌਨਫੀਡੈਂਸ ਲੈਵਲ ਚਾਹੀਦਾ ਹੈ, ਜੋ ਅ, ਕਹਿ ਸਕਦੇ ਹੋ ਕਿ ਆਪਣੇ ਆਪ ਨੂੰ ਅੱਗੇ ਪ੍ਰਮੋਟ ਕਰਨ ਦੇ ਲਈ ਅ, ਇੱਕ ਪਲੈਟਫਾਰਮ ਚਾਹੀਦਾ ਹੈ, these kind of events and platforms are the best way
ਇਹ ਫਸਟ ਟਾਈਮ ਵਿਸਾਖੀ ਦਾ ਮੇਲਾ ਜਿਹੜਾ ਇਵੈਂਟ ਹੈ, ਫਸਟ ਟਾਈਮ ਕਰਵਾਇਆ ਗਿਆ ਹੈ?
नहीं नहीं, पहले भी होता है। इनके बहुत सारे सीज़न आ चुके हैं, बहुत इवेंट्स होते हैं एंड मैं तो ये आके यहाँ देखा है कि बैसाखी के, तीज के इतने इवेंट्स होते हैं and that are really too good। इतना चार्ज अप हो जाता है ना, रीजनरेट हो जाता है ਜਦੋਂ ਅਸੀਂ ਆਕੇ ਬਾਹਰ ਨਿਕਲਦੇ ਹਾਂ, ਡਾਂਸ ਕਰਦੇ ਹਾਂ, ਪੰਜਾਬੀ Song ਸੁਣਦੇ ਹਾਂ। It's so much good energy and positivity and positive vibes.
Punjabi ਤਾਂ ਵੈਸੇ ਵੀ ਕਹਿੰਦੇ ਨੇ ਮਿਊਜ਼ਿਕ ਇਸ ਤਰ੍ਹਾਂ ਦਾ, ਪੈਰ ਆਪਣਾ ਥੜਕਣ ਲੱਗ ਜਾਂਦੇ ਨੇ।
Yes, right right.
ਬਹੁਤ ਹੀ ਵਧੀਆ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ। ਮੈਂ ਰਸ਼ਮੀ ਮੈਮ ਦੇ ਇਵੈਂਟ ਸੈਕਿੰਡ ਟਾਈਮ ਆਈ ਹਾਂ ਐਂਡ ਮੈਨੂੰ ਇੰਨਾ ਜ਼ਿਆਦਾ ਵਧੀਆ ਲੱਗ ਰਿਹਾ, ਮਾਹੌਲ ਇੰਨਾ ਸੋਹਣਾ, ਇੰਨੀ ਸੋਹਣੀ ਡੈਕੋਰੇਸ਼ਨ ਹੋਈ ਹੈ, ਮੈਮ ਆਪ ਵੀ ਇੰਨੇ ਸੋਹਣੇ ਲੱਗ ਰਹੇ, ਸਾਡੇ ਜੱਜਿਸ ਇੰਨੇ ਪਿਆਰੇ ਹੈ ਐਂਡ ਫੇਅਰ ਜੱਜਮੈਂਟ, ਸਭ ਤੋਂ ਵਧੀਆ ਗੱਲ ਕਿ ਫੇਅਰ ਜੱਜਮੈਂਟ, ਜਦੋਂ ਮਤਲਬ ਬਿਲਕੁਲ ਡਿਜ਼ਰਵਿੰਗ ਕੈਂਡੀਡੇਟਸ ਜਿਹੜੇ ਨੇ ਉਹਨਾਂ ਨੂੰ ਮਿਲਿਆ। And thank you so much, thanks God.
ਜੀ, ਪਹਿਲਾਂ ਤਾਂ ਤੁਹਾਨੂੰ ਹੈਪੀ ਵਿਸਾਖੀ ਬਹੁਤ ਬਹੁਤ ਜੀ। ਬਾਕੀ ਇਸ ਇਵੈਂਟ ਤੇ ਬਹੁਤ ਅੱਛਾ ਲੱਗਦਾ। ਰਸ਼ਮੀ ਜੀ ਹਮੇਸ਼ਾ ਹੀ ਬਹੁਤ ਅੱਛਾ ਇਵੈਂਟ ਕਰਾਉਂਦੇ। ਆਨਲਾਈਨ ਵੀ ਬਹੁਤ ਇਹਨਾਂ ਨੇ ਕੋਵਿਡ ਦੇ ਦਿਨਾਂ ਵਿੱਚ ਵੀ ਇਹਨਾਂ ਨੇ ਬਹੁਤ ਇਵੈਂਟ ਕਰਾਏ ਨੇ ਔਰ ਸਾਰੇ ਇਵੈਂਟ ਮੈਂ ਅਟੈਂਡ ਕੀਤੇ ਨੇ ਔਰ ਬਹੁਤ ਅੱਛਾ ਇਹ ਪਲੇਟਫਾਰਮ ਦਿੰਦੇ ਨੇ ਸਾਡੇ ਵਰਗਿਆਂ ਨੂੰ, ਜਿਹੜੇ ਅੱਜ ਅ, ਖੜੇ ਨੇ ਇਸ ਟਾਈਮ ਤੁਹਾਡੇ ਸਾਹਮਣੇ।
ਅ, ਘਰ ਤੋਂ ਬਾਹਰ ਜਦੋਂ ਅਸੀਂ ਨਿਕਲਦੇ ਆ ਨਾ, ਤੇ ਉਹ ਕਿਸ ਤਰ੍ਹਾਂ ਦਾ ਲੱਗਦਾ ਇੱਕ ਅ, ਲੜਕੀ ਜਾਂ ਇੱਕ ਲੇਡੀ ਜਦੋਂ ਘਰੋਂ ਬਾਹਰ ਆ ਕੇ ਇੱਧਰ ਫੰਕਸ਼ਨ ਦੇ ਵਿੱਚ ਜਦੋਂ ਅਟੈਂਡ ਕਰਦੇ ਨੇ, ਕਿਸ ਤਰ੍ਹਾਂ ਦਾ ਫੀਲ ਹੁੰਦਾ?
ਸਾਨੂੰ ਬਹੁਤ ਵਧੀਆ ਲੱਗਿਆ ਜੀ, ਇੱਥੇ ਆ ਕੇ ਬਹੁਤ ਖੁਸ਼ੀ ਹੋਈ। ਜਦੋਂ ਮੈਨੂੰ ਸੋਨੀਆ ਮੈਮ ਦਾ ਫੋਨ ਗਿਆ, ਮੈਨੂੰ ਬੜੀ ਖੁਸ਼ੀ ਹੋਈ। Thank you ਜੀ।
ਓਕੇ, ਅਗਲੀ ਅ, ਇਹ ਕਹਾਂਗੇ ਇਸ ਤਰ੍ਹਾਂ ਵਿਸਾਖੀ ਦੇ ਮੇਲੇ ਦਾ ਇਵੈਂਟ ਕਰਵਾਇਆ ਗਿਆ ਹੈ ਨਾ, ਤੇ ਕਿਸ ਤਰ੍ਹਾਂ ਦਾ ਲੱਗਦਾ ਹੈ? ਕਿਉਂਕਿ ਅ, ਇੱਕ ਲੇਡੀ ਨੂੰ, ਜਿਹੜੀ ਹਾਊਸ ਵਾਈਫ ਹੁੰਦੇ ਨੇ, ਉਹਨਾਂ ਨੂੰ ਬਹੁਤ ਮੌਕਾ ਮਿਲਦਾ ਹੈ ਇਹੋ ਜਿਹੇ ਇਵੈਂਟ 'ਚ ਆ ਕੇ ਆਪਣੇ ਆਪ ਨੂੰ ਖੁੱਲ੍ਹ ਕੇ ਪਰਫਾਰਮ ਕਰਨ ਦਾ ਨਾ, ਅ, ਹਰ ਇੱਕ ਦੇ ਅੱਗੇ ਆਪਣੇ ਆਪ ਨੂੰ ਦਿਖਾਉਣਾ ਕਿ ਹਾਂ, ਮੇਰੇ 'ਚ ਇੱਕ ਅਲੱਗ ਟੈਲੈਂਟ ਵੀ ਹੈ। ਕਿਸ ਤਰ੍ਹਾਂ ਦਾ ਲੱਗਦਾ?
ਦੇਖੋ, ਈਅਰ ਦੋ ਹਜ਼ਾਰ ਦਸ 'ਚ ਮੈਂ ਆਪਣੀ ਇਵੈਂਟ ਆਰਗੇਨਾਈਜ਼ਿੰਗ ਦੀ ਜਰਨੀ ਸਟਾਰਟ ਕੀਤੀ ਸੀ। I am Rashmi Agarwal from Rashmi Nimantran Events. ਉਸ ਵੇਲੇ ਮੈਂ ਪਹਿਲੇ ਪਹਿਲੇ ਆਪ ਹੀ ਇਸ ਤਰ੍ਹਾਂ ਦੇ ਛੋਟੇ ਛੋਟੇ ਮੰਚਾਂ ਤੋਂ ਜਾਂਦੀ ਸੀ। ਈਅਰ ਦੋ ਹਜ਼ਾਰ ਦਸ ਤੋਂ ਉੱਥੇ ਮੇਰੇ ਮਨ 'ਚ ਇੱਕ ਆਸ ਸੀਗੀ ਕਿ ਮੈਂ ਵੀ ਇੱਦਾਂ ਦੇ ਮੰਚ ਸਟਾਰਟ ਕਰਾਂ, ਕਿਉਂਕਿ ਘਰੇਲੂ ਔਰਤਾਂ ਦੇ ਟੈਲੈਂਟ ਨੂੰ ਸ਼ੋਕੇਸ ਕਰਨ ਵਾਸਤੇ, ਦਿਖਾਉਣ ਵਾਸਤੇ ਕੋਈ ਜ਼ਰੀਆ ਨਹੀਂ ਸੀ। ਬਹੁਤ ਘੱਟ ਇਵੈਂਟਸ ਹੋਇਆ ਕਰਦੇ ਸੀ, ਇੱਥੇ ਤੱਕ ਕਿ ਜਲੰਧਰ ਦੇ ਵਿੱਚ ਲੋਗੋਜ਼ ਵੀ ਨਹੀਂ ਸੀਗੇ ਕਿਸੇ ਕੰਪਨੀ ਦੇ। ਤੇ ਬਾਅਦ 'ਚ ਹੌਲੀ ਹੌਲੀ ਇਹਨਾਂ ਚੀਜ਼ਾਂ ਦੀ ਸੈਂਸ ਆਉਣੀ ਸ਼ੁਰੂ ਹੋਈ, ਸਾਨੂੰ ਵੀ ਸਮਝ ਲੱਗਣੀ ਸ਼ੁਰੂ ਹੋਈ। ਜਦੋਂ ਦੂਸਰੇ ਦੇ ਮੰਚ ਤੇ ਜਾਂਦੇ ਸੀਗੇ, ਬਹੁਤ ਸਾਰਾ ਸਾਨੂੰ ਉਤਸ਼ਾਹ ਹੁੰਦਾ ਸੀਗਾ, ਸਾਨੂੰ ਕੌਨਫੀਡੈਂਸ ਆਂਦਾ ਸੀ। ਤੇ ਮੈਂ ਦੇਖਿਆ ਹੌਲੀ ਹੌਲੀ ਮੈਂ ਵੀ ਇਹਨਾਂ ਦੇ ਨਾਲ ਨਿਖਰਦੀ ਰਹੀ ਤੇ ਇਸੇ ਕਰਕੇ ਮੇਰੇ ਮਨ 'ਚ ਬਹੁਤ ਸ਼ੌਂਕ ਸੀ ਤੇ ਮੈਂ ਆਪਣੀ ਕੰਪਨੀ ਖੋਲ੍ਹੀ। ਉਸ ਤੋਂ ਬਾਅਦ ਸਾਰੀ ਘਰੇਲੂ ਔਰਤਾਂ ਨੂੰ ਮੈਂ ਹੌਲੀ ਹੌਲੀ ਕਰਕੇ ਆਪਣੇ ਨਾਲ ਜੋੜਨਾ ਸ਼ੁਰੂ ਕਰਤਾ। ਵੂਮਨ ਸਪੋਰਟ ਬੋਰਡ ਵੀ ਮੈਂ ਸਟਾਰਟ ਕੀਤਾ। ਕੋਵਿਡ ਦੇ ਦੌਰਾਨ ਮੈਂ ਆਨਲਾਈਨ ਪੈਂਤੀ ਇਵੈਂਟਸ ਕੀਤੇ, ਜੋ ਕਿ ਆਪਣੇ ਆਪ 'ਚ ਬਹੁਤ ਵੱਡੀ ਗੱਲ ਸੀ, ਕਿਉਂਕਿ ਬੱਚੇ ਸਾਰੇ ਮਾਯੂਸ ਸੀਗੇ, ਉਹ ਘਰ 'ਚ ਸੀਗੇ ਤੇ ਮੈਨੂੰ ਲੱਗਦਾ ਸੀਗਾ ਕਿ ਮੇਰੇ ਜਿਹੜੇ ਮੰਚ ਹੈ ਬੱਚਿਆਂ ਵਾਸਤੇ ਸਮਰਪਿਤ ਹੈ, ਘਰੇਲੂ ਔਰਤਾਂ ਦੇ ਵਾਸਤੇ ਸਮਰਪਿਤ ਨੇ ਤੇ ਉਹਨਾਂ ਨੂੰ ਘਰੋਂ ਚੋਂ ਬਾਹਰ ਨਹੀਂ ਨਿਕਲ ਪਾ ਰਹੇ, ਕਿਉਂਕਿ ਘਰ ਦਾ ਇੱਕ ਅਰਨਿੰਗ ਮੈਂਬਰ ਹੀ ਬਾਹਰ ਜਾ ਪਾਉਂਦਾ ਸੀ। ਅਸੀਂ ਇੱਥੇ ਹੀ ਨਹੀਂ, ਚੰਡੀਗੜ੍ਹ ਤੱਕ ਸੂਟਸ ਵੀ ਦਿੱਤੇ ਆਨਲਾਈਨ ਸੈਨੀਟਾਈਜ਼ ਕਰਕੇ। ਅਸੀਂ ਆਪਣਾ ਉਸੇ ਤਰੀਕੇ ਦੇ ਨਾਲ ਕਰੀਦਾ ਸੀਗਾ ਇਵੈਂਟ। ਆਨਲਾਈਨ ਸਾਨੂੰ ਵੀਡੀਓਜ਼ ਆਉਂਦੇ ਸੀ, ਅਸੀਂ ਜੱਜਸ ਰੱਖਦੇ ਸੀਗੇ ਪੈਨਲ ਆਫ। ਉਹ ਪੈਂਤੀ ਆਨਲਾਈਨ ਇਵੈਂਟਸ ਦੀ ਅਸੀਂ ਕੰਪਲੀਸ਼ਨ ਵੀ ਕੀਤੀ, ਫਰਸਟ ਮੈਸਕਰੇਡ ਪਾਰਟੀ ਵੀ ਕੀਤੀ, ਨਕਾਬ ਪਾਰਟੀ ਕੀਤੀ, ਮਾਸਕ ਪਾ ਕੇ ਕੀਤੀ, ਗਵਰਨਮੈਂਟ ਦੇ ਸਾਰੇ ਰੂਲਸ ਫੋਲੋ ਕਰਕੇ ਕੀਤੀ।
ਮੈਨੂੰ ਲੱਗਦਾ ਹੈ ਛੋਟਾ ਜਿਹਾ ਸੁਪਨਾ ਮੈਂ ਦੇਖਿਆ, ਲੇਕਿਨ ਉਸ ਨੂੰ ਪੂਰਾ ਕਰਨ ਵਾਸਤੇ ਇਹ ਸਾਰੀਆਂ ਭੈਣਾਂ ਆ ਗਈਆਂ ਮੇਰੇ ਨਾਲ ਤੇ ਹੌਲੀ ਹੌਲੀ ਇਹਨਾਂ ਦੇ ਪਿਆਰ ਦੇ ਨਾਲ ਹੀ ਮੈਂ ਅੱਗੇ ਵੱਧ ਸਕੀ। ਇਕੱਲੀ ਤੇ ਮੈਂ ਕੁਝ ਵੀ ਨਹੀਂ ਸੀ।
ਮੈਮ, ਇੱਕ ਸਵਾਲ ਤੁਹਾਨੂੰ ਅਸੀਂ ਅ, ਪੁੱਛਣਾ ਚਾਹਾਂਗੇ, ਕਿਉਂਕਿ ਬਹੁਤ ਸਾਰੇ ਅਜਿਹੀ ਵੀ ਲੜਕੀਆਂ ਹੈਗੀਆਂ ਨੇ, ਲੇਡੀਜ਼ ਹੈਗੀਆਂ ਨੇ, ਜਿਹਨਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ, ਹਨਾ? ਹਲੇ ਵੀ ਉਹ ਘਰ ਦੇ ਅੰਦਰ ਚਾਰ ਦੀਵਾਰੀ ਦੇ ਵਿੱਚ ਹੀ ਰਹਿ ਰਹੇ ਨੇ, ਕਿਉਂਕਿ ਉਹਨਾਂ ਦੇ ਕੁਝ ਰੀਤੀ ਰਿਵਾਜ ਵੀ ਹੈਗੇ ਨੇ, ਬਾਹਰ ਨਹੀਂ ਆ ਸਕਦੇ। ਪਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਮੈਸੇਜ ਹੈ ਕਿ ਅੱਜ ਦੇ ਜ਼ਮਾਨੇ 'ਚ ਔਰਤ ਤੇ ਮਰਦ ਤਾਂ ਬਰਾਬਰ ਹੈ ਨਾ। ਉਹ ਜ਼ਮਾਨਾ ਅਲੱਗ ਸੀ ਜਦੋਂ ਮਰਦ ਬਾਹਰ ਕੰਮ ਕਰਦਾ ਸੀ, ਔਰਤ ਘਰ ਕੰਮ ਕਰਦੀ ਸੀ। ਉਦੋਂ ਕੁਝ ਅਲੱਗ ਦੀ ਸੋਚ ਸੀ ਵੀ ਜਿੰਨੇ ਮਰਦ ਹੋਣਗੇ ਉਨਾ ਜ਼ਿਆਦਾ ਕਮਾਇਆ ਜਾਊਗਾ, ਤੇ ਫਿਜ਼ੀਕਲ ਨੀਡ ਵੀ ਸੀ ਉਹਨਾਂ ਦਿਨਾਂ 'ਚ। ਹੁਣ ਤਾਂ ਇੱਦਾਂ ਦੀ ਜ਼ਰੂਰਤ ਹੀ ਨਹੀਂ ਹੈ, ਹੁਣ ਤੇ ਕੰਮ ਹੀ ਬ੍ਰੇਨ ਨਾਲ ਹੁੰਦਾ। ਸੋ ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗੀ, ਉਹਨਾਂ ਮਰਦਾਂ ਨੂੰ ਜਾਂ ਉਹਨਾਂ ਪਰਿਵਾਰਾਂ ਨੂੰ, ਪਰਿਵਾਰਾਂ ਦੇ ਸੀਨੀਅਰਸ ਮੈਂਬਰ ਨੂੰ, ਕਿ ਆਪਣੀਆਂ ਔਰਤਾਂ ਨੂੰ, ਬਹੂ ਬੇਟੀਆਂ ਨੂੰ ਥੋੜ੍ਹਾ ਜਿਹਾ ਬਾਹਰ ਲਿਆਉਣ, ਤਾਂ ਜੋ ਕੁਛ ਉਹਨਾਂ ਨੂੰ ਹੋਰ ਅਵੇਅਰਨੈਸ ਆਵੇ। ਜਿਹੜੀ ਸੋਝੀ ਘਰ ਦੇ ਵਿੱਚ ਤਾਂ ਸੰਸਕਾਰ ਮਿਲਦੇ ਹੀ ਮਿਲਦੇ ਹੈ, ਆਪਾਂ ਨੂੰ ਬਾਹਰ ਆ ਕੇ ਕੁਛ ਨਵੀਂ ਦੁਨੀਆ ਦਾ ਵੀ ਪਤਾ ਚੱਲੂਗਾ। ਧੰਨਵਾਦ।
ਮੈਮ, ਅੱਜ ਜਿਹੜੇ ਫੰਕਸ਼ਨ ਦੇ ਵਿੱਚ ਪੂਰਾ ਪੰਜਾਬ ਦੇਖਣ ਨੂੰ ਮਿਲਿਆ, ਹਨਾ? ਉਹਨਾਂ ਦੇ ਪਹਿਰਾਵੇ ਤੋਂ ਦਿਖ ਰਿਹਾ ਸੀ ਕਿ ਪੰਜਾਬੀ ਸੱਭਿਆਚਾਰ ਦਿਖ ਰਿਹਾ ਸੀਗਾ। ਕਿਸ ਤਰ੍ਹਾਂ ਨੂੰ ਤੁਸੀਂ ਦੇਖਦੇ ਹੋ ਇਸ ਚੀਜ਼?
ਮੈਨੂੰ ਮੈਂ ਪਹਿਲੀ ਵਾਰੀ ਆਈ ਹਾਂ। ਸੱਚ ਪੁੱਛੋ ਤੇ ਇਹ ਪਰਮਿੰਦਰ ਮੈਡਮ ਦੀ ਦੇਣ ਹੈਗੀ ਹੈ, ਮੈਨੂੰ ਹਮੇਸ਼ਾ ਹੀ ਇੱਕ ਇੱਕ ਫੰਕਸ਼ਨ ਤੇ ਲੈ ਕੇ ਜਾਂਦੇ ਨੇ। ਅੱਜ ਦੇਖ ਕੇ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਇੰਨੀ ਵੀ ਰੌਣਕ ਹੈਗੀ ਹੈ, ਤੇ I really appreciate it.
Punjabi culture ਤਾਂ ਵੈਸੇ ਹੀ ਬੜਾ ਆਪਣੇ ਆਪ 'ਚ ਮਸ਼ਹੂਰ ਹੈ, ਵਿਦੇਸ਼ਾਂ 'ਚ ਤੱਕ ਜਿਹੜੀ ਆ ਧੱਕ ਜਮਾਉਂਦੇ ਨੇ ਪੰਜਾਬੀ। ਮੈਮ, ਇੱਕ ਆਖਰੀ ਕੁਐਸਚਨ ਤੁਹਾਨੂੰ ਪੁੱਛਣਾ ਚਾਹਾਂਗੀ, ਜਿਸ ਤਰ੍ਹਾਂ ਦੇ ਇਵੈਂਟਸ ਇਹ ਕਰਵਾਉਂਦੇ ਨੇ, ਹਨਾ, ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਹੁੰਦੇ ਨੇ, ਅੱਜ ਵੀ ਵਿਸਾਖੀ ਦਾ ਜਿਹੜਾ ਕਹਿ ਲਓ ਤਿਉਹਾਰ ਬਹੁਤ ਪੰਜਾਬ ਦੇ ਵਿੱਚ ਫੇਮਸ, ਪੰਜਾਬ ਕੀ ਦੁਨੀਆ ਭਰ ਦੇ ਵਿੱਚ ਫੇਮਸ ਹੈ। ਅ, ਅੱਜ ਜਿਸ ਤਰ੍ਹਾਂ ਦਾ ਇਵੈਂਟ ਕਰਵਾਇਆ ਗਿਆ ਹੈ, ਤਮਾਮ ਜਿਹੜੀਆਂ ਲੇਡੀਜ਼ ਜਿਹੜੀਆਂ ਨੇ ਉਹ ਘਰੋਂ ਬਾਹਰ ਨਿਕਲ ਕੇ ਆਈਆਂ ਨੇ, ਇੱਕ ਸੁੰਦਰ ਪਹਿਰਾਵੇ ਦੇ ਨਾਲ ਉਹਨਾਂ ਨੂੰ ਦਿਖਾਵਾ ਦਿਖਾ ਵੀ ਉਹਨਾਂ ਦਿਖਾਇਆ ਆਪਣੇ ਆਪ ਨੂੰ, ਕਿਸ ਤਰ੍ਹਾਂ ਇਸ ਪੂਰੀ ਚੀਜ਼ ਨੂੰ ਦੇਖਦੇ ਨੇ ਔਰ ਇਵੈਂਟਸ ਜਿਹੜੇ ਨੇ ਅਜਿਹੇ ਹੋਣੇ ਚਾਹੀਦੇ ਨੇ ਜਾਂ ਕਿਸ ਤਰ੍ਹਾਂ ਪ੍ਰਮੋਟ ਹੋਣੇ ਚਾਹੀਦੇ?
ਜੀ, ਬਹੁਤ ਅੱਛਾ ਕੁਐਸਚਨ। ਇੱਦਾਂ ਦੇ ਇਵੈਂਟ ਹੋਣੇ ਚਾਹੀਦੇ ਤਾਂ ਜੋ ਸਾਡੀ ਆਉਣ ਵਾਲੀ ਜਨਰੇਸ਼ਨ, ਜਿਹੜੇ ਸਾਡੇ ਬੱਚੇ ਇੰਗਲਿਸ਼ ਮਾਧਿਅਮ ਸਕੂਲ ਜਾਂਦੇ ਆ, ਥੋੜ੍ਹਾ ਪੰਜਾਬੀ ਵਿਰਸੇ ਨਾਲ ਉਹਨਾਂ ਦਾ ਮਤਲਬ ਬਣਿਆ, ਉਹਨਾਂ ਦਾ ਟੱਚ ਬਣਿਆ ਰਹੇ। ਤਾਂ ਮੈਨੂੰ ਲੱਗਦਾ ਕਿ ਰਸ਼ਮੀ ਮੈਡਮ ਦੀ, sukhmehal ਵਾਲਿਆਂ ਦੀ ਬਹੁਤ ਵੱਡੀ ਦੇਣ ਹੈ ਆਪਣੇ ਸਮਾਜ ਵਾਸਤੇ ਜਾਂ ਇਸ ਏਰੀਆ ਵਾਸਤੇ, ਜਿਨ੍ਹਾਂ ਦਾ ਸਦਕਾ ਅੱਜ ਇਹ ਪ੍ਰੋਗਰਾਮ ਹੋ ਰਿਹਾ ਹੈ। ਧੰਨਵਾਦ to Rashmi ma'am and Sonia ਵਾਲੀ।